ਹੈ, ਦੋ ਪਤੀ ਪਤਨੀ ਬੈਠੇ ਸਲਾਹ ਬਣਾਉਣ ਲੱਗੇ ਹੋਏ ਆ। ਕੋਲ ਛੋਟਾ ਜਿਹਾ ਬੱਚਾ ਬੈਠਾ ਸੁਣੀ ਜਾਂਦਾ। ਪਤਨੀ ਆਪਣੇ ਪਤੀ ਨੂੰ ਕਹਿੰਦੀ ਐ, ਕਹਿੰਦੀ ਬਾਪੂ ਘਰ ਵੇਹਲਾ ਬੈਠਾ ਖੰਘਦਾ ਰਹਿੰਦਾ, ਮੈਨੂੰ ਚੰਗਾ ਨਹੀਂ ਲੱਗਦਾ, ਜਾਂ ਬਾਪੂ ਨੂੰ ਕਿਤੇ ਛੱਡ ਕੇ ਆ ਜਾ, ਨਹੀਂ ਮੈਂ ਚਲੀ ਜਾਣਾ। ਕੋਲ ਛੋਟਾ ਜਿਹਾ ਬੱਚਾ ਬੈਠਾ ਸੁਣੀ ਜਾਂਦਾ। ਕਹਿੰਦਾ ਭਾਗਵਾਨੇ ਕੋਈ ਗੱਲ ਨਹੀਂ, ਕੱਲ੍ਹ ਨੂੰ ਮੈਂ ਬਾਪੂ ਨੂੰ ਘੁਮਾਉਣ ਦੇ ਬਹਾਨੇ ਲੈ ਕੇ ਚਲੇ ਜਾਣਾ, ਕਿਤੇ ਛੱਡ ਕੇ ਮੁੜ ਆਉਣਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਦੂਜਾ ਦਿਨ ਹੋਇਆ, ਬਾਪੂ ਦੇ ਪੁੱਤ ਨੇ ਬਾਪੂ ਨੂੰ ਆਖਿਆ, ਬਾਪੂ ਚੱਲ ਅੱਜ ਮੈਂ ਤੈਨੂੰ ਕਿਤੇ ਘੁਮਾ ਕੇ ਲਿਆਉਣਾ। ਬਾਪੂ ਨੇ ਇਸ਼ਨਾਨ ਕੀਤਾ, ਵਧੀਆ ਕੱਪੜੇ ਪਾਏ, ਗੱਡੀ ਵਿੱਚ ਬਹਿ ਗਿਆ। ਜਦੋਂ ਗੱਡੀ ਚਲਾਉਣ ਲੱਗੇ, ਬਾਪੂ ਦਾ ਪੋਤਾ ਵੀ ਭੱਜ ਕੇ ਆ ਕੇ ਗੱਡੀ 'ਚ ਬਹਿ ਗਿਆ, ਕਹਿੰਦਾ ਮੈਂ ਵੀ ਨਾਲ ਜਾਣਾ। ਹੁਣ ਤਿੰਨੇ ਜਣੇ ਗੱਡੀ ਵਿੱਚ ਬੈਠੇ ਜਾਂਦੇ ਨੇ। ਬਾਪੂ ਦੇ ਪੁੱਤ ਨੇ ਗੱਡੀ ਨੂੰ ਚਲਾਇਆ, ਚਲਾਈ ਜਾਂਦਾ, ਕਿਸੇ ਆਸ਼ਰਮ ਦੇ ਅੱਗੇ ਜਾ ਕੇ ਗੱਡੀ ਨੂੰ ਰੋਕ ਲਿਆ। ਆਪਣੇ ਪਿਓ ਨੂੰ ਕਹਿੰਦਾ, ਜਿਹਨੇ ਜਨਮ ਦਿੱਤਾ, ਬਾਪੂ ਗੱਡੀ ਚੋਂ ਬਾਹਰ ਹੋ ਜਾ, ਅੱਜ ਤੋਂ ਤੂੰ ਇੱਥੇ ਹੀ ਰਹਿਣਾ। ਆਖੋ ਸਤਨਾਮ ਵਾਹ ਵਾਹ ਦੁਨੀਆ ਦੇ ਮਾਲਕ, ਦੁਨੀਆ ਨਿਤ ਨਵੇਂ ਤਮਾਸ਼ੇ ਕਰਦੀ ਐ।
ਸ਼੍ਰੀ ਵਾਹਿਗੁਰੂ।
ਅੱਗੇ ਅਣਖ ਪਿੱਛੇ ਮਰਦੀ ਸੀ, ਹੁਣ ਪੈਸੇ ਪਿੱਛੇ ਪੈਸੇ ਦੇ ਨੇ ਭੈਣ ਭਰਾ ਸਭ ਪੈਸੇ ਨਾਲ ਰਿਸ਼ਤੇ ਪੈਸੇ ਦੇ ਨੇ ਸਾਕ ਸੰਬੰਧੀ ਪੈਸੇ ਨਾਲੇ ਬਾਪੂ ਦੀਆਂ ਤਾਹਾਂ ਨਿਕਲ ਗਈਆਂ, ਬਾਪੂ ਦੇ ਕੱਪੜਿਆਂ ਵਾਲੀ ਪੰਡ ਬਾਪੂ ਨੂੰ ਫੜਾਈ ਐ।
ਮਰਦੀ ਹੈ। ਜਾਰੀ ਹੈ। ਜਾਰੀ ਹੈ।
ਹੁਣ ਜਿਹੜਾ ਕੰਬਲ ਬਾਪੂ ਆਪਣੇ ਉੱਤੇ ਲੰਦਾ ਹੁੰਦਾ, ਬਾਪੂ ਦੇ ਪੁੱਤ ਨੇ ਜਦੋਂ ਬਾਪੂ ਨੂੰ ਕੰਬਲ ਫੜਾਉਣ ਲੱਗਿਆ, ਬਾਪੂ ਦੇ ਪੋਤੇ ਨੇ ਭੱਜ ਕੇ ਆ ਕੇ ਕੰਬਲ ਖੋਹ ਲਿਆ। ਪਿਤਾ ਜੀ, ਇਹ ਕੰਬਲ ਬਾਪੂ ਨੂੰ ਨਹੀਂ ਦੇਣਾ। ਕਿਉਂ ਨਹੀਂ ਦੇਣਾ? ਆਪਣੇ ਕੋਲ ਵਾਧੂ ਕੰਬਲ ਪਏ ਐ, ਜੇ ਤੈਨੂੰ ਕੰਬਲ ਦੀ ਲੋੜ ਐ ਮੈਂ ਤੈਨੂੰ ਦੂਜਾ ਕੰਬਲ ਦੇ ਦਿਆਂਗਾ। ਪਿਤਾ ਜੀ, ਇਹ ਕੰਬਲ ਬਾਪੂ ਨੂੰ ਨਹੀਂ ਦੇਣਾ, ਜੇ ਦੇਣਾ ਇਹਦੇ ਵਿੱਚੋਂ ਅੱਧਾ ਪਾੜ ਕੇ ਦੇਣਾ। ਅੱਧਾ ਪਾੜ ਕੇ ਕਿਉਂ ਦੇਣਾ? ਕਹਿੰਦਾ ਅੱਧਾ ਕੰਬਲ ਬਾਪੂ ਨੂੰ ਦੇ ਦੇਣਾ, ਜਦੋਂ ਮੈਂ ਵੱਡਾ ਹੋ ਗਿਆ, ਜਦੋਂ ਮੈਂ ਵਿਆਹਿਆ ਗਿਆ, ਜਦੋਂ ਤੁਸੀਂ ਬੁੱਢੇ ਹੋ ਗਏ, ਜਦੋਂ ਮੈਂ ਗੱਡੀ ਵਿੱਚ ਬਹਾ ਕੇ ਤੁਹਾਨੂੰ ਛੱਡਣ ਵਾਸਤੇ ਆਵਾਂਗਾ, ਅੱਧਾ ਕੰਬਲ ਮੈਂ ਤੁਹਾਨੂੰ ਉਦੋਂ ਦੇਣਾ ਹੈ। ਆਖੋ ਸਤਨਾਮ
ਸ਼੍ਰੀ
ਵਾਹਿਗੁਰੂ ਜੀ।
ਜਿੱਦਾਂ ਦਾ ਬੀਜ ਬੀਜਾਂਗੇ ਉਦਾਂ ਦਾ ਬੀਜ ਭਾਈ ਸਾਨੂੰ ਵੱਢਣਾ ਹੀ ਪੈਣਾ।